ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਵਾਸਤੇ। ਜਦੋਂ ਆਪਾਂ ਪਾਣੀ ਦੀ ਗੱਲ ਕਰਦੇ ਹਾਂ, ਆਪਾਂ ਇੱਕ ਗੱਲ ਕਰ ਰਹੇ ਹਾਂ ਵੀ ਸਾਡਾ Punjab ਦਾ ਜਿਹੜਾ ਹੱਕ ਹੈਗਾ ਪਾਣੀ ਦਾ, ਜਿਹੜਾ ਰਿਪੇਰੀਅਨ ਸਟੇਟ ਹੋਣ ਦੇ ਕਰਕੇ ਸਾਨੂੰ ਅਸ ਕਿਉਂਕਿ ਸਾਡੇ ਨਾਲ ਲੱਗਦੇ ਲੱਗਦੀਆਂ ਹੈਗੀਆਂ ਨਹਿਰਾਂ, ਤੇ ਸਾਨੂੰ ਹੱਕ ਮਿਲਦਾ ਹੈ। ਇਹ ਮਸਲਾ ਸਭ ਤੋਂ ਵੱਡਾ ਮਸਲਾ ਨਹੀਂ ਹੈ। ਮਸਲਾ ਨਾਲ ਦੇ ਨਾਲ ਸਭ ਤੋਂ ਵੱਡਾ ਹੈਗਾ ਕਿ ਜਿਹੜਾ ਸਾਡੇ ਕੋਲ ਪਾਣੀ ਹੈਗਾ, ਅਸੀਂ ਉਹਦਾ ਕਰ ਕੀ ਰਹੇ ਹਾਂ। ਜੋ ਵੀਰ ਜੀ ਨੇ ਤੁਹਾਨੂੰ ਹੁਣੇ ਦੱਸਿਆ, ਅਜੇਪਾਲ ਜੀ ਨੇ, ਕਿ ਬਹੁਤ ਜ਼ਿਆਦਾ ਡੀਪ ਬੋਰਵੈਲ ਕਰਕੇ ਆਪਾਂ ਪਾਣੀ ਕੱਢ ਰਹੇ ਹਾਂ, ਪਰ ਆਪਾਂ ਜਿਹੜਾ ਪਾਣੀ ਕੱਢ ਰਹੇ ਹਾਂ ਉਹਦਾ ਕਰਦੇ ਕੀ ਹਾਂ ਅਸੀਂ? ਸਭ ਤੋਂ ਜ਼ਿਆਦੀ ਜ਼ਹਿਰੀਲੀ ਚੀਜ਼ ਹੈ ਜਿਹੜੀ ਸੀਵੇਜ, ਉਹਨੂੰ ਪਾਣੀ ਦੇ ਨਾਲ ਮਿਲਾਤਾ, ਤੇ ਸੀਵੇਜ ਨੂੰ ਪਾਣੀ ਦੇ ਨਾਲ ਰੋੜਨ ਵਾਸਤੇ ਕਿੱਥੇ ਜਾ ਰਿਹਾ ਉਹ? ਜਾ ਰਿਹਾ ਉਹ ਨਹਿਰਾਂ 'ਚ, ਜਾ ਰਿਹਾ ਉਹ ਸਮੁੰਦਰ 'ਚ। ਤੇ ਸਾਡਾ ਜਿਹੜਾ ਸਭ ਤੋਂ ਵੱਡਾ ਮਸਲਾ ਇਸ ਵਕਤ ਸਿਹਤ ਦਾ ਹੈਗਾ, ਜਿਹੜਾ ਫਰਟੀਲਿਟੀ ਦਾ ਹੈਗਾ, ਹਰ ਜਗ੍ਹਾ ਜਗ੍ਹਾ ਆਈ ਵੀ ਐਫ ਕਲੀਨਿਕਸ ਖੁੱਲ੍ਹ ਰਹੀਆਂ ਹੈਗੀਆਂ, ਇਮਿਊਨਿਟੀ ਇੰਨੀ ਲੋ ਹੈਗੀ ਆ, ਕਿਉਂ ਇੰਨੀਆਂ ਬਿਮਾਰੀਆਂ ਹੋ ਰਹੀਆਂ? ਫੂਡ ਚੇਨ 'ਚ ਪਾਣੀ ਦਾ ਜਿਹੜਾ ਯੋਗਦਾਨ ਹੈਗਾ, ਉਹ ਪਾਣੀ ਖਾਣੇ ਤੋਂ ਲੈ ਕੇ ਸਾਨੂੰ ਇੱਕ ਤਰ੍ਹਾਂ ਦੀ, ਉਦੋਂ ਖਾਣੇ ਬਿਨਾਂ ਆਪਾਂ ਰਹਿ ਲੈਂਦੇ ਹਾਂ, ਪਾਣੀ ਬਿਨਾਂ, ਹਵਾ ਬਿਨਾਂ ਆਪਾਂ ਨਹੀਂ ਰਹਿ ਸਕਦੇ। ਤਾਂ ਪਾਣੀ ਦੇ ਉੱਤੇ ਜਿਹੜੀ ਨਿਰਭਰਤਾ ਹੈਗੀ ਆ ਇਨਸਾਨ ਦੀ, ਤੇ ਉਹ ਆਪਾਂ ਨੂੰ ਕਿਤੇ ਨਾ ਕਿਤੇ ਸੰਭਾਲ ਕੇ, ਜਦੋਂ ਪਾਣੀ ਨੂੰ ਸੰਭਾਲਾਂਗੇ, ਜਿਹੜੀ ਆਪਣੇ ਨਹਿਰ ਬਚੇ ਹੋਏ ਹੈਗੇ ਆ, ਜੋ ਵੀ ਸਾਡੇ ਕੋਲ ਇੰਡਸਟਰੀ ਹੈਗੀ ਆ ਸਾਰੀ ਦੀ ਸਾਰੀ, ਜੇ ਤੁਸੀਂ ਪਾਣੀ ਦੇ ਕੰਢੇ ਲਗਾਓਗੇ ਤੇ ਉਹਦੀ, ਜਿਵੇਂ ਲੁਧਿਆਣੇ 'ਚ ਬੁੱਢਾ ਦਰਿਆ ਸੀਗਾ, ਉਹਦੇ ਨਾਲ ਹੁਣ ਨਾਮ ਉਹਦਾ ਜਿਹੜਾ ਪ੍ਰਚਲਿਤ ਹੈਗਾ, ਜਿਹੜਾ ਜ਼ਿਆਦਾ ਯੂਜ਼ ਹੁੰਦਾ, ਉਹ ਹੈਗਾ ਬੁੱਢਾ ਨਾਲਾ, ਕਿਉਂਕਿ ਹਰ ਉਹ ਚੋਅ ਜਿਹਦੇ ਵਿੱਚ ਕੁਦਰਤੀ ਮੌਨਸੂਨਸ ਵਿੱਚ ਪਾਣੀ ਆਉਂਦਾ ਹੈਗਾ, ਉਹਨੂੰ ਯੂਜ਼ ਕੀਤਾ ਜਾਂਦਾ ਹੈਗਾ ਐਜ਼ ਅ ਜਿਵੇਂ ਕੂੜਾਦਾਨ। ਤੇ ਜਿਹੜੇ ਸਾਡੇ ਸਾਰੀ ਇੱਕ ਚੇਨ ਹੈ, ਲਾਈਫ ਸਾਈਕਲ ਹੈ, ਉਹਦੇ ਵਿੱਚ ਹੁਣ ਮਾਂ ਦੇ ਦੁੱਧ ਦੇ ਵਿੱਚ ਹੀ ਜਦੋਂ ਬੱਚਾ ਪੈਦਾ ਹੁੰਦਾ ਹੈ, ਉਹ ਉਸ ਟਾਈਮ ਤੋਂ ਹੀ ਕਾਰਸੀਨੋਜੈਨਿਕਸ ਆ ਗਏ ਆ। ਇਸ ਤੋਂ ਵੱਡਾ ਹੈਂਡੀਕੈਪ ਆਪਾਂ ਕੀ ਦੇ ਸਕਦੇ ਇੱਕ ਛੋਟੀ ਜੇ ਜਿਹੜੀ ਇੱਕ ਜਾਨ ਹੈ, ਜਿਹਨੇ ਸਾਰੀ ਉਮਰ ਉਹਦੇ ਨਾਲ ਕੱਟਣਾ ਹੈ? ਸੋ ਜਿਹੜਾ ਸਾਨੂੰ ਇੱਕ ਮੁਸ ਮਸਲਾ ਸਭ ਤੋਂ ਵੱਡਾ ਪੀ ਏ ਸੀ ਮੱਤੇਵਾੜਾ, ਬੁੱਢਾ ਬੁੱਢਾ ਦਰਿਆ, ਜ਼ੀਰਾ ਮੋਰਚਾ ਤੋਂ ਲੱਗਦਾ ਹੈ, ਉਹ ਇਹ ਹੈਗਾ ਕਿ ਇੱਕ ਪਿਆਰ, ਇੱਕ ਇੱਕ ਤਰ੍ਹਾਂ ਦੀ ਸੰਭਾਲ ਅਸੀਂ ਪਾਣੀ ਦੇ ਵੱਲ, ਸਾਡੇ ਵਾਤਾਵਰਨ ਵੱਲ ਲੈ ਕੇ ਆਈਏ, ਕਿਉਂਕਿ ਉਹ ਸਾਡਾ ਹੀ ਨੁਕਸਾਨ ਹੋ ਰਿਹਾ, ਕਿਸੇ ਹੋਰ ਦਾ ਨਹੀਂ ਹੋ ਰਿਹਾ। ਉਹ ਦਿਖ ਵੀ ਰਿਹਾ, ਪਰ ਉਹ ਤੁਸੀਂ ਸੁਣਿਆ ਹੋਊਗਾ, ਇੱਕ ਡੱਡੂ ਨੂੰ ਪਾਣੀ ਦੇ ਵਿੱਚ ਰੱਖਿਆ ਤੇ ਹੌਲੀ ਹੌਲੀ ਉਹ ਪਾਣੀ ਦਾ ਤਾਪਮਾਨ ਵਧਾਇਆ ਗਿਆ, ਹੈ ਨਾ? ਇਹ ਇਹਨੂੰ ਬਹੁਤ ਵੱਡਾ ਐਕਸਪੈਰੀਮੈਂਟ ਕਿਹਾ ਗਿਆ। ਉਹ ਡੱਡੂ ਨੇ ਛਲਾਂਗ ਨਹੀਂ ਲਗਾਈ, ਉਹ ਜਲ ਗਿਆ, ਉਹ ਮਰ ਗਿਆ। ਤੇ ਇੱਕ ਡੱਡੂ ਨੂੰ ਉਬਲਦੇ ਪਾਣੀ 'ਚ ਪਾਇਆ ਗਿਆ ਤੇ ਉਹਨੇ ਇੱਕਦਮ ਛਲਾਂਗ ਲਗਾਈ, ਉਹ ਬਚ ਗਿਆ। ਤੇ ਸਾਡੇ ਨਾਲ ਪਹਿਲਾਂ ਵਾਲਾ ਹਸ਼ਰ ਹੋ ਰਿਹਾ। ਹੌਲੀ ਹੌਲੀ ਸਾਨੂੰ ਸਾਡੀ ਜਿਹੜਾ ਇਨਵਾਇਰਮੈਂਟ ਹੈ, ਵਾਤਾਵਰਨ ਹੈ, ਉਹ ਪੈਸੇ ਦੇ ਕਰਕੇ ਅਸੀਂ ਬਿਲਕੁਲ ਲਾਪਰਵਾਹ ਹੋ ਚੁੱਕੇ ਹਾਂ। ਸਾਨੂੰ ਇੰਡਸਟਰੀ, ਸਾਨੂੰ ਆਪਣੀ ਇਕੋਲੋਜੀ ਦੇ ਨਾਲ ਕੋਈ ਰਾਬਤਾ ਹੀ ਨਹੀਂ ਰਿਹਾ, ਹੈ ਨਾ? ਜੋ ਜੋ ਵੀ ਹੈਗਾ ਪਾਣੀ ਦੇ ਕੰਢੇ ਆ ਕੇ ਸੁੱਟਤਾ, ਵੈਦਰ it's sewage, ਤੁਸੀਂ ਸੀਵੇਜ ਨੂੰ ਲਾ ਲਓ, ਵੈਦਰ ਜਿਹੜਾ ਪੈਸਟੀਸਾਈਡ ਫਲੋ ਹੈਗਾ ਖੇਤਾਂ ਦਾ, ਉਹ ਵੀ ਉੱਥੇ ਆ ਰਿਹਾ, ਜਾਂ ਜਿਹੜੀਆਂ ਇੰਡਸਟਰੀਜ਼ ਹੈਗੀਆਂ ਉਹਨਾਂ ਨੇ ਬਹੁਤ ਹੀ ਕਨਵੀਨੀਐਂਟਲੀ ਇੱਕ ਰਸਤਾ ਲੱਭ ਲਿਆ ਵੀ ਜਿਹੜੀਆਂ ਰੀਟਰੀਟਮੈਂਟ ਪਲਾਂਟਸ ਹੈ ਉਹਦੇ 'ਚ ਪੈਸੇ ਕਿਉਂ ਖਰਚਣੇ, ਅਸੀਂ ਨਹਿਰਾਂ 'ਚ ਪਾ ਦਿੰਦੇ ਹਾਂ। ਸੋ ਜਿਹੜਾ ਹੁਣ ਸਭ ਤੋਂ ਵੱਡਾ ਸਾਨੂੰ ਐਵੇਂ ਲੱਗਦਾ ਵੀ ਜੇ ਤੁਸੀਂ ਸਤਲੁਜ ਤੋਂ ਹੋਰ ਪਾਣੀ ਕੱਢੋਗੇ, ਜਿਹੜਾ ਆਪਣਾ ਇੰਦਰਾ ਗਾਂਧੀ ਜਿਹੜਾ ਕਨਾਲ ਹੈ ਉਸ ਤੋਂ ਪਹਿਲਾਂ, ਉਹ ਤਾਂ ਹੋਰ ਵੀ ਮਾੜਾ ਹੈ, ਉਹ ਤਾਂ ਹੋਰ ਵੀ ਪਲੀਤ ਹੈ। ਤੇ ਜਿਹੜੀਆਂ ਕੈਂਸਰ ਟ੍ਰੇਨਾਂ Punjab 'ਚ ਚੱਲ ਰਹੀਆਂ, ਉਹ ਤੁਹਾਡੀਆਂ ਫਿਰ ਰਾਜਸਥਾਨ 'ਚ ਵੀ ਚੱਲਣਗੀਆਂ। ਅਸੀਂ ਤਾਂ ਪਾਣੀ ਦਾ ਮੁੱਦਾ ਹਾਈਲਾਈਟ ਕਰਨਾ ਚਾਹੁੰਦੇ ਹਾਂ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੈਗੀ ਹੈ ਕਿ ਤੁਸੀਂ ਉਹਨੂੰ ਸੰਭਾਲੋ। ਇਹ ਨਹੀਂ ਕਿ ਉਹ ਜਿਹੜਾ ਗੰਦਾ ਪਾਣੀ ਹੈ ਉਹਨੂੰ ਹੀ ਅੱਗੇ ਇੱਕ ਹੋਰ ਵਸਦੀ ਜਨਰੇਸ਼ਨ ਨੂੰ ਖਰਾਬ ਕਰੋ, ਜਿਵੇਂ ਸਾਡੀ ਕੈਂਸਰ ਦੇ ਨਾਲ ਪੱਟੀ ਜਾ ਰਹੀ ਹੈ ਜਨਰੇਸ਼ਨ। ਤੇ ਹਰ ਜਗ੍ਹਾ ਜੇ ਇਹ ਚੀਜ਼ਾਂ ਆਪਾਂ ਦੇਖਣ ਲੱਗ ਜਾਈਏ ਤਾਂ ਕੋਈ ਜ਼ਿਆਦਾ ਮਸਲਾ ਨਹੀਂ ਹੈ, ਅਸੀਂ ਇਹਨੂੰ ਸੰਭਾਲ ਸਕਦੇ ਹਾਂ। ਸੋ ਸਾਡੀ ਇਹੀ ਪੀ ਐਸ ਸੀ ਤੋਂ ਇਹੀ ਪਹਿਲ ਰਹਿੰਦੀ ਹੈ ਕਿ ਐਜੂਕੇਸ਼ਨ ਤੇ ਬਹੁਤ ਜ਼ਿਆਦਾ ਅਸੀਂ ਲਿਟੀਗੇਸ਼ਨ 'ਚ ਵੀ ਮਦਦ ਕਰਦੇ ਹਾਂ ਕਿਸੇ ਦੀ ਵੀ, ਨੈਸ਼ਨਲ ਗ੍ਰੀਨ ਟ੍ਰਿਬਿਊਨਲ, ਕਿਤੇ ਵੀ ਕੋਈ ਵੀ ਮਸਲਾ ਚੱਕਣਾ ਹੋਏ। ਤੇ ਸਾਨੂੰ ਇਹੀ ਉਮੀਦ ਹੈਗੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਗ੍ਰੀਨ ਚੈਂਪੀਅਨਸ, ਜਿਵੇਂ ਮਿਸਲ ਸਤਲੁਜ ਨੇ ਇੰਨਾ ਵੱਡਾ ਸਟੈਪ ਲਿੱਤਾ ਐਨਵਾਇਰਮੈਂਟ ਨੂੰ ਨਾਲ ਰੱਖਦੇ ਹੋਏ ਇਹ ਪੱਖ ਵੀ, ਜ਼ਿਆਦਾ ਤੋਂ ਜ਼ਿਆਦਾ ਲੋਕ ਅੱਗੇ ਵਧਣਗੇ ਤੇ ਆਪਣੇ ਨਾਲੇ ਆਪ ਨੂੰ ਵੀ ਅਸੀਂ ਬਚਾਈਏ ਤੇ ਨਾਲੇ ਸਾਡੀ ਆਉਣ ਵਾਲੀਆਂ ਨਸਲਾਂ ਨੂੰ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।